ਉਹਨਾਂ ਕੋਲ ਹੀ
ਇੱਕ ਗਵਰਨਮੈਂਟ ਵੱਲੋਂ ਪ੍ਰਸਕ੍ਰਾਈਬਡ ਹੈ ਕਿ ਤੁਸੀਂ ਕੁਆਟਰਲੀ ਰਿਪੋਰਟ ਭੇਜਣੀ ਹੈ ਐਡਮਿਨਿਸਟ੍ਰੇਸ਼ਨ ਨੂੰ, ਸਾਡੇ ਆਫਿਸ ਜਾਂ ਡੀਸੀ ਆਫਿਸ ਜਾਂਦੀ ਹੈ?
ਹਾਂਜੀ ਸਰ, ਮੇਰੀ ਗੱਲ ਹੋਈ ਹੈ ਮੈਮ ਨਾਲ। ਮੈਮ ਕਹਿੰਦੇ ਕਿ ਉਹ ਤੁਹਾਡੇ ਨਾਲ ਕੰਟੈਕਟ ਕਰਦੇ ਕਿਉਂਕਿ ਉਹ ਸਾਰਾ
ਹੈ ਤਾਂ ਪੇਪਰ ਵਗੈਰਾ ਉਹਦੇ?
ਹਾਂਜੀ, ਹੈਗੀ ਆ, ਉਹ ਸਰ ਦੇ ਕੋਲ ਹੀ ਹੋਣਾ ਨਾ ਲਾਇਸੈਂਸ ਜਿਹੜਾ ਬਣਾਉਂਦੇ ਆ, ਕਿਉਂਕਿ ਆਪਾਂ ਤਾਂ ਇੱਥੇ EMPLOYE ਹਾਂ ਜ਼ਿਆਦਾ।
ਕੋਈ ਰਿਕਾਰਡ ਮੇਨਟੇਨ ਕੀਤਾ, ਕੋਈ ਰਜਿਸਟਰ ਵਗੈਰਾ ਲਾਇਆ?
ਹਾਂਜੀ, ਮੈਂ ਉਹਨਾਂ ਦੇ ਕੋਲ ਹੀ ਹੈ।
PHAGWARA ਸ਼ਹਿਰ ਵਿੱਚ ਮੌਜੂਦ ਆਈਲੈਟਸ ਸੈਂਟਰਾਂ ਵਿਖੇ ਅੱਜ SDM Phagwara Jashanjit Singh ਵੱਲੋਂ ਆਈਲੈਟਸ ਸੈਂਟਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ SDM Phagwara ਵੱਲੋਂ ਵੱਖੋ-ਵੱਖ ਆਈਲੈਟਸ ਸੈਂਟਰਾਂ 'ਚ ਚੈਕਿੰਗ ਦੌਰਾਨ ਸੈਂਟਰ ਚਲਾਉਣ ਵਾਲਿਆਂ ਪਾਸੋਂ ਖੁਦ ਸਾਰੀ ਜਾਣਕਾਰੀ ਹਾਸਲ ਕੀਤੀ ਤੇ ਨਾਲ ਹੀ SDM Phagwara Jashanjit Singh ਨੇ ਦੱਸਿਆ ਕਿ ਉਹਨਾਂ ਵੱਲੋਂ ਆਈਲੈਟਸ ਸੈਂਟਰਾਂ ਵਿੱਚ ਕੰਮ ਕਰਨ ਵਾਲੇ ਸਟਾਫ ਕੋਲੋਂ ਪੁੱਛੇ ਜਾਣ ਤੇ ਪਤਾ ਲੱਗਾ ਹੈ ਕਿ ਇਹਨਾਂ ਸੈਂਟਰਾਂ ਦੇ ਜ਼ਰੂਰੀ ਕਾਗਜ਼ਾਤ ਅਤੇ ਲਾਇਸੈਂਸ ਵਗੈਰਾ ਉਹ ਸੈਂਟਰਾਂ ਦੇ ਮਾਲਕਾਂ ਕੋਲ ਹੀ ਹਨ, ਜਿਸ ਕਾਰਨ ਉਹਨਾਂ ਨੂੰ ਇਸ ਚੈਕਿੰਗ ਦੌਰਾਨ ਕੋਈ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਸੈਂਟਰਾਂ ਵਾਲਿਆਂ ਨੂੰ ਨੋਟਿਸ ਜਾਰੀ ਕਰ ਪੇਪਰ ਚੈੱਕ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਹੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਹ ਚੈਕਿੰਗ ਸਰਕਾਰ ਦੇ ਆਦੇਸ਼ਾਂ ਤੇ ਹੀ ਕੀਤੀ ਗਈ ਹੈ ਅਤੇ ਭਵਿੱਖ ਵਿੱਚ ਵੀ ਇਹ ਚੈਕਿੰਗ ਇਸੇ ਤਰ੍ਹਾਂ ਜਾਰੀ ਰਹੇਗੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜਿਹੜੀ ਚੈਕਿੰਗ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਚੈਕਿੰਗ ਕਰ ਰਹੇ ਹਾਂ?
ਇਹ ਗਵਰਨਮੈਂਟ ਇੰਸਟਰਕਸ਼ਨ ਦੇ ਮੁਤਾਬਿਕ ਜੀ ਆਇਲ ਸੈਂਟਰਾਂ ਤੇ ਇਮੀਗ੍ਰੇਸ਼ਨ ਸੈਂਟਰ ਦੀ ਅੱਜ ਰੈਂਡਮ ਮੈਂ ਚੈਕਿੰਗ ਕੀਤੀ ਹੈ। ਲਾਇਸੈਂਸੀ ਆਫਿਸ ਨਹੀਂ ਸੀਗੇ ਤੇ ਸਟਾਫ ਦੇ ਕਹਿਣ ਮੁਤਾਬਿਕ ਜਿਹੜੇ ਵੈਲਿਡ ਪੇਪਰਸ ਨੇ ਉਹ ਉਹਨਾਂ ਕੋਲ ਹੀ ਨੇ। ਹਾਲੇ ਕੋਈ ਸੈਟੀਸਫੈਕਟਰੀ ਆਨਸਰ ਮੈਨੂੰ ਮਿਲਿਆ ਨਹੀਂ ਤੇ ਅਕੋਰਡਿੰਗ ਟੂ ਲਾਅ ਉਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ ਜੀ। ਫਿਰ ਉਹਨਾਂ ਨੂੰ ਹੀਅਰਿੰਗ ਦੇ ਕੇ ਜੋ ਸੈਟੀਸਫੈਕਟਰੀ ਪੇਪਰਸ ਵਗੈਰਾ ਪ੍ਰੋਡਿਊਸ ਕਰ ਪਾਏ ਤੇ ਅਕੋਰਡਿੰਗਲੀ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਚੈਕਿੰਗ ਵਗੈਰਾ ਰੂਟੀਨ ਵਾਈਜ਼ ਹੋਊਗੀ ਜਾਂ ਕਿੱਦਾਂ ਹੈ?
ਹਾਂਜੀ, ਇਹ ਰੂਟੀਨ ਹੀ ਹੈ ਜੀ। ਗਵਰਨਮੈਂਟ ਦੀ ਇੰਸਟਰਕਸ਼ਨ ਮੁਤਾਬਿਕ ਇਹ ਰੂਟੀਨ ਚੈਕਿੰਗ ਹੋਏਗੀ, ਰੈਂਡਮ ਚੈਕਿੰਗ ਹੋਏਗੀ। ਤਾਂ ਮੈਂ ਖੁਦ ਕੀਤੀ ਹੈ, ਇਹਦੇ 'ਚ ਆਪਾਂ CRO ਆਪਣੇ ਐਗਜ਼ੈਕਟਿਵ ਮੈਜਿਸਟ੍ਰੇਟ ਦੀ ਟੀਮਾਂ ਬਣਾ ਕੇ ਅਲੋਂਗ ਵਿਦ ਪੁਲਿਸ ਪ੍ਰੋਟੈਕਸ਼ਨ ਉਹਨਾਂ ਦੀ ਇੱਕ ਪ੍ਰੋਪਰ ਟੀਮਾਂ ਬਣਾ ਕੇ ਰੈਗੂਲਰ ਚੈਕਿੰਗ ਕਰਾਇਆ ਕਰਾਂਗੇ ਜੀ ਐਂਡ ਰੈਂਡਮ।